ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਤੇ ਫਿਲਹਾਲ ਸਾਡੇ ਕੋਲ ਆ ਚੁੱਕਿਆ ਸਾਡਾ ਭਰਾ ਨਮਨ ਜੋਸ਼ੀ।
ਕਿੰਨਾ ਅਜੀਬ ਜਿਹਾ ਲੱਗਦਾ ਨਾ, ਮੈਂ ਘਰ ਦੇ ਸਾਰੇ ਦੇਖਦੇ ਹੋਣ, ਵਲੌਗ ਬੰਦ ਹੋਵੇ, ਨਿੱਕਾ ਟਕਾ ਹੀ ਬੈਠਾ ਹੁੰਦਾ। ਅੱਛਾ ਕੀ ਬੋਲਣਗੇ? ਆਹ ਕੁਝ ਨਹੀਂ, ਓਕੇ ਹੀ ਮੀਂਹ ਪੈ ਰਿਹਾ ਬਾਹਰ, ਗੱਡੀ ਲੈ ਕੇ ਆਇਆ, ਮੈਂ ਵੀ ਗੱਡੀ ਲੈ ਕੇ ਆਇਆ।
ਹੂੰ ਹੂੰ ਇੱਕੋ ਗੱਡੀ ਆ, ਉਹੀ ਬਾਰ-ਬਾਰ ਗਣਾਈ ਜਾਏਗਾ ਤਾਂ ਗੱਲ ਨਹੀਂ ਬਣਦੀ ਨਾ।
ਉਹ ਜਾਂਦਾ ਤੇਰਾ ਮੁੰਡਾ ਵੀ ਨਾ ਤੂੰ ਯਾਰ ਸੁਣਾ ਦੇ ਦੇ।
ਨਹੀਂ ਨਹੀਂ ਨਹੀਂ, ਕੱਲ ਵੀ ਅੱਜ ਦੀ ਸੌਂ ਤੇ ਐਨਕਾਂ ਦੋ ਵਾਰ ਲੈ ਲਈਆਂ ਤੂੰ ਮੇਰੇ ਤੋਂ।
ਹਾਂ ਫਿਰ
ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਕੱਲ ਵਾਲਾ ਵਲੋਗ ਬਾਅਦ ਚ ਦੇਖਿਆ ਵਾ, ਸਾਲੇ ਜੇ ਆਪਾਂ ਕਾਲੇ ਚੱਲੇ ਸੀਗੇ, ਤੂੰ ਮੇਰੇ ਤੋਂ ਐਨਕਾਂ ਲਿੱਤੀਆਂ ਕਿ ਜਿਹੜਾ ਚਲਾ ਰਿਹਾ ਉਹ ਪਾਊਗਾ ਐਨਕਾਂ, ਤੇ ਅੰਦਰ ਸਾਲੇ ਜਿਹੜਾ ਕੰਡਕਟਰ ਸੀਟ ਤੇ ਬੈਠੇ ਸੀ ਉਹ ਪਾ ਰਿਹਾ। ਇਹ ਕੀ ਆ ਹਰਾਮਜ਼ਾਦਗੀ ਆ?
ਉਹ ਗੱਲ ਖਤਮ ਹੋ ਗਈ ਨਾ, ਇਹ ਨਵੀਂ ਸ਼ੁਰੂ ਹੋਈ ਹੈ ਨਾ।
ਨਹੀਂ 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 ਨਹੀਂ, ਇਹ ਅੱਜ ਹੁਣ ਇਹ ਪਊਗੀ, ਇਹ ਐਨਕ ਮੈਂ ਪਾਊਂਗਾ, ਇਹ ਐਨਕ ਤਾਂ ਮੈਂ ਹੀ ਪਾ ਕੇ ਰੱਖੂੰਗਾ। ਗਿਆ ਦੱਲਾ ਬੰਦਾ, ਦੇਖਿਓ ਹਰਾਮਜ਼ਾਦਾ ਐਨਕਾਂ ਲੈਣ ਗਿਆ।
ਐਨਕਾਂ ਪਈਆਂ ਦੇਖੀਆਂ ਨੇ।
ਮੁੜਿਆ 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 ਸਾਲਿਆ ਮੁੜਿਆ, ਆਇਆ ਉੱਧਰ ਆਇਆ, ਕਾਲੇ ਆ ਰਹੇ ਆ, ਉਹ ਉੱਧਰ ਲਾਈਟ ਲਗਾ।
ਇਹ ਵੀ ਠੀਕ ਲੱਗਦੀ ਆ ਵੈਸੇ ਤਾਂ।
ਹੂੰ ਹੂੰ ਇਹ ਠੀਕ ਆ, ਚਲ ਆਇਆ ਬਸ ਹੁਣ ਬਹੁਤ ਆ। ਸਾਲਾ ਡਰਾਮੇ ਵੱਜ ਨਾ ਹੋਵੇ ਤਾਂ ਕਰਦੇ ਭਰਾਵਾ, ਬਿਜਲੀ ਦਾ ਬਿੱਲ ਤਾਂ ਅਸੀਂ ਦੇਣਾ।
ਕੈਲਸ਼ੀਅਮ ਤਾਂ ਮਾਫੀ ਨੇ।
300 ਯੂਨਿਟਾਂ ਥੋੜੀਆਂ ਹੁੰਦੀਆਂ ਨੇ, ਫਿਰ ਵੱਧ ਹੁੰਦੀਆਂ ਨੇ। ਤੁਹਾਡੇ ਵਾਲਾ ਸਿਸਟਮ ਥੋੜੀ ਆ, 300 ਯੂਨਿਟਾਂ ਦੇ ਵਿੱਚ ਹੀ ਕੰਮ ਕਰਕੇ ਰੱਖਣਾ।
ਆ ਚੱਲੀਏ ਆਪਾਂ।
ਐਨਕਾਂ ਦੱਬ ਲਈਆਂ ਥੱਲੇ ਨਾਲ।
ਸਾਡੇ ਇਹਨੇ ਦੱਲੇ ਨੇ।
ਤੇਰੀ ਕੋਈ ਨਹੀਂ ਹੈਗੀ ਐਨਕ, ਇਹ ਮੇਰੀ ਉਹ ਐਨਕ ਆ। ਆਇਆ ਮੰਮੀ ਮੈਂ ਜਾ ਕੇ ਪਤਾ ਹੁੰਦਾ ਤਾਂ ਉਹ ਸਮਾਨ ਚੱਕ ਲਿਆ ਆਪਦਾ,
ਆ ਜਾ ਆ ਜਾ। ਮੇਰੇ ਕੋਲ ਸਮਾਨ ਹੈ। ਹਾਂ ਹਾਂ, ਚੱਕ ਲਿਆ ਚੱਕ ਲਿਆ।
ਪਾਵਰ ਬੈਂਕ ਬਲੈਕ MI ਦਾ ਚੱਕ ਲਿਆ, ਪੱਕੀ ਗੱਲ ਆ?
ਹਾਂ ਹਾਂ।
ਚੱਲ ਚੱਲੀਏ। ਰਾਮ ਜਿਆਦਾ ਹੈ ਦੱਲਾ ਸਿਰੇ ਦਾ। ਔਰ ਰੁਕ ਜਾ ਦੀਨੇ, ਉਹ ਦੀਨੇ ਭੈਣ ਦੇ ਯਾਰਾ।
ਉਹ ਨਾਲੇ ਗੱਲ ਸੁਣ, ਕੱਲ ਮੈਂ ਉਹ ਲੈਣ ਗਿਆ ਸੀ, ਚਾਹ ਵੀ ਆਰਡਰ ਕਰ ਰਿਹਾ ਸੀ।
ਹਾਂ ਕੀ? ਹਾਂਜੀ ਵੀਰੇ,
ਇੱਕ ਤਾਂ ਤੂੰ ਮੇਰੇ ਦੇਣੇ ਨੇ 90 ਰੁਪਏ, ਹੁਣ ਤੇਰੇ ਵੱਲ ਹੋ ਗਏ ਕਿੰਨੇ?
ਮੈਂ ਕੁਝ ਨਹੀਂ ਦੇਣਾ ਹੈਗਾ।
890।
ਕਿਹੜਾ ਦੇਣਾ ਮੈਂ?
ਸੇਜਵਾਨ ਉਹਦਾ
ਮੈਂ ਥੋੜੀ ਖਵਾਇਆ ਵਾ।
ਤੂੰ ਖਵਾਇਆ।
ਉਹ ਚੱਲ ਤੈਨੂੰ ਮੈਂ
ਚੱਲੋ ਚੱਲ, ਤੈਨੂੰ ਕਿਹਾ ਸੀ, ਮੈਂ ਕਿਹਾ ਤੂੰ ਖਵਾ ਰਿਹਾ, ਤੂੰ ਕਿਹਾ ਹਾਂ ਚੱਲ ਤੂੰ ਲਵਾ ਲਾ।
ਨਹੀਂ, ਮੈਂ ਨਹੀਂ ਕਿਹਾ ਹੈਗਾ।
ਨਾ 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 ਨਾ, ਹਾਂ ਤੂੰ ਹੀ ਕਿਹਾ ਸੀ, ਤੂੰ ਹੀ।
ਓਏ ਉਹ ਸਾਲੇ ਤੂੰ ਭੁੱਲ ਗਿਆ ਜਾਂ ਮੈਂ ਤੈਨੂੰ ਕਰ ਸੀਗਾ ਕਿ ਮੈਨੂੰ ਯਕੀਨ ਨਹੀਂ ਹੋ ਰਿਹਾ, ਭਾਵੇਂ ਇਹ ਵੀ ਤੂੰ ਹੁਣ ਆਪ ਲਵਾ ਰਿਹਾ।
ਹਾਂ ਤਾਂ ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਵੀ ਤੈਨੂੰ ਤਾਂ ਹੀ ਤਾਂ ਦੱਸ ਰਿਹਾ ਵੀ ਇਹ ਤੂੰ ਲਵਾਏਂਗਾ।
ਨਹੀਂ
ਹਾਂ ਉਹ ਤੂੰ ਲਵਾਇਆ।
ਕਰ ਗਿਆ ਦੱਲਾਗਿਰੀ। ਹਜੇ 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 ਮੈਂ ਲਿਖਿਆ ਸੀ ਉਹਦੇ ਤੇ ਕਿ NAMAN ਨੂੰ ਦਿੱਤੀ ਪਾਰਟੀ।
ਦੱਲਾਗਿਰੀ ਕੋਈ ਨਹੀਂ ਕਰ ਗਿਆ। ਓਏ ਮੈਂ ਚਾਰ ਆਈਟਮਾਂ ਖਾ ਲਈਆਂ ਥੋੜੀਆਂ ਨੇ।
ਸਵਾਹ ਪਾਰਟੀ। ਚਾਰ ਆਈਟਮ, ਚਾਰ ਕਿਹੜੀਆਂ ਆਈਟਮਾਂ ਸੀ, ਗਿਣਾਈ ਇੱਕ ਵਾਰ।
ਦੇਖ ਦੋ ਤਰ੍ਹਾਂ ਦੀ ਤਾਂ ਆਪਾਂ ਚਾਂਪ ਖਾਧੀ ਆ, ਦੋ ਤਰ੍ਹਾਂ ਚਾਂਪ ਖਾਧੀ ਆ, ਅੱਧੀ ਅੱਧੀ ਖਾਧੀ ਆ ਨਾ, ਚਾਰ ਹੋ ਗਈਆਂ।
ਹਾਂ ਹਾਂ ਹਾਂ।
1/2 1/2 ਕਰਕੇ ਚੱਲ ਦੋ ਤਾਂ ਖਾਧੀਆਂ।
ਦੱਲਾ ਬੰਦਾ ਸਿਰੇ ਦਾ। ਕੀ ਕਹਿਣਾ?
ਮੈਂ ਕਿਹਾ ਵਧੀਆ ਵਲੌਗ ਬਣਾਓ ਤੇ ਜਨਤਾ ਨੂੰ ਐਂਟਰਟੇਨ ਕਰੋ। ਹੋਰ ਸੁਣਾ।
ਸਾਲਾ ਝੂਠਾ ਬੰਦਾ। ਮੈਨੂੰ ਕਹਿੰਦਾ ਜੀ, ਕਹਿੰਦਾ ਤੂੰ ਕੀ ਸਾਰਾ ਦਿਨ ਵਲੋਗ ਜਿਹਾ ਬਣਾਈ ਜਾਂਦਾ, ਇਹ ਉਹ ਵਗੈਰਾ।
ਮੈਂ ਕਹਿੰਦਾ ਤੂੰ ਦਿਖਾ ਜੇ ਪ੍ਰੂਫ ਆ ਤੇਰੇ ਕੋਲ।
ਇਹ ਤੋਂ ਪਹਿਲਾਂ ਵਾਲੀ ਵੀਡੀਓ 'ਚ ਹੈਗਾ ਆ, ਆਉਣੀ ਸੀ ਜੋ ਤੂੰ ਇੱਥੋਂ ਚੱਕਿਆ ਫੋਨ ਆਪਦਾ ਤੇ ਬਲੈਕ ਪਾਵਰ ਬੈਂਕ ਚੱਕਿਆ, ਉਹ ਵੀ ਪਿਆ ਮੇਰੇ ਕੋਲ ਵੀਡੀਓ 'ਚ।
ਇਹ ਅੰਧਾ ਕਾਨੂੰਨ। ਹਾਂ ਹਾਂ, ਤੂੰ ਫੁੱਦੂ ਗੱਲ ਕੋਈ ਨਹੀਂ ਕਰਨੀ ਹੈਗੀ, ਤੂੰ ਚੁੱਪਚਾਪ ਬੈਠਾ ਰਿਹਾ ਕਰ। ਮੈਂ ਨਹੀਂ ਤਾਂ ਮੈਂ ਅੱਗੇ ਤੋਂ ਮੈਂ ਨਹੀਂ ਆਉਣਾ, ਮੈਂ ਕੈਂਸਲ ਹਾਂ
ਅੱਛਾ, ਕਿਉਂ ਫਿਰ ਤੂੰ ਫੁੱਦੂ ਗੱਲ ਕਾਹਤੋਂ ਕਰੀ ਆ?
ਹੋ ਗਈ।
ਹੋ ਗਈ ਨਾ ਵਾਪਸ ਤੇ ਤਾਂ ਕਰਕੇ ਜਾਣ ਕੇ ਕਰੀ ਆ। ਸੋ ਕੁੱਲ ਮਿਲਾ ਕੇ ਗੱਲ ਇਦਾਂ ਆ ਕਿ ਅਸੀਂ ਮਤਲਬ ਕਿ ਸਾਰਾ ਕੰਮ ਨਿਬੇੜ ਕੇ, ਇਹਦੇ ਭਰਾ ਦੀ ਐਡਮਿਸ਼ਨ ਕਰਾ ਕੇ, ਇਹਦੀ ਗੱਡੀ ਦੀਆਂ ਫੋਟੋਆਂ ਖਿਚਵਾ ਕੇ ਤੇ ਕਰ ਲੈ, ਕਰ ਲੈ, ਤੂੰ ਗੱਲ ਕਰ ਲੈ ਪਹਿਲਾਂ ਜਿਹੜੀ ਗੱਲ ਕਰਨੀ ਆ। ਵਲੋਗ ਖਰਾਬ ਕਰਦੇ ਮੇਰਾ ਜਿਹੜਾ ਕਰਨਾ ਤੂੰ।
ਹੈਲੋ ਕੀ ਬੇ ਨਾ ਜੱਟੀਏ ਨੀ
ਕਾਲਾ ਸੀ ਗਾਨਾ ਜੱਟੀਏ ਨੀ ਤੇਰੇ ਡੱਬ ਨਾਲ ਕੀ ਵੇ, D3 ਦਾ ਦੁਕਾਨਾ ਜੱਟੀਏ ਨੀ ਤੇਰੇ ਡੱਬ ਨਾਲ ਕੀ ਏ। ਮਾਡਲ ਆ, ਤੈਨੂੰ ਨਹੀਂ ਪਤਾ, ਜਵਾਕਾਂ ਨੂੰ ਨਹੀਂ ਪਤਾ, ਤੈਨੂੰ ਤਾਂ ਪਤਾ ਹੀ ਹੈ ਸੱਚ।
ਡਾਜ
ਚੈਲੰਜਰ।
ਬਹੁਤ ਲੈਂਦੇ
ਹਾਂ, ਸੋ ਚਲੋ ਬਾਕੀਆਂ ਗੱਲਾਂ ਛੱਡੋ ਛੱਡੋ ਛੱਡੋ, ਠੀਕ ਆ। ਤੇ ਆਪਾਂ ਹੁਣ ਮੇਨ ਗੱਲ ਤੇ ਆਉਂਦੇ ਆ ਕਿ ਅਸੀਂ ਜਾ ਰਹੇ ਆ, ਕਿੱਥੇ ਜਾ ਰਹੇ ਫੇਰ ਤੋਂ ਅੱਜ?
ਅੰਬਾਲੇ। ਹਾਂ ਆਪਾਂ ਬਹੁਤ ਨਾਈਸ ਅੰਬਾਲਾ, ਬਹੁਤ ਨਾਈਸ।
ਕਿਉਂ ਆ ਮਾਲ ਲੈ ਕੇ
ਹਾਂ ਕਿੱਥੇ ਰਿਹਾ?
ਅੰਬਾਲੇ ਅੰਬਾਲੇ ਅੰਬਾਲਾ।
ਅੰਬਾਲਾ, ਅੰਬਾਲਾ ਰਾਜਪੁਰ, ਅੰਬਾਲਾ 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 ਰਾਜਪੁਰਾ।
ਸੋ ਕੁੱਲ ਮਿਲਾ ਕੇ ਗੱਲ ਇਦਾਂ ਆ ਕਿ ਹੁਣ ਅਸੀਂ ਜਾ ਰਹੇ ਆ ਤੇ ਭੁੱਖ ਸਾਨੂੰ ਬਹੁਤ ਲੱਗੀ ਹੋਈ ਏ।
ਸਾਨੂੰ ਵੀ ਲੱਗੀ ਹੋਈ ਹੈ,
ਕੀ ਖਵਾ ਰਿਹਾ?
ਜੋ ਤੁਸੀਂ ਖਵਾਓਗੇ ਉਹ ਅਸੀਂ ਖਾ ਲਾਂਗੇ।
ਮੈਂ ਤੈਨੂੰ ਕੱਲ ਚਿਕਨ ਚੁਕਨ ਖਵਾ ਦਿੱਤਾ,
ਸ਼ਰਮ ਖਾ ਸ਼ਰਮ, ਰੱਬ ਨੂੰ ਜਾਨ ਦੇਣੀ ਹੈ, ਮੂੰਹ ਦਿਖਾਉਣਾ।
ਉਹੀ ਆਹੀ ਤੈਨੂੰ ਮੈਂ ਕਹਿ ਰਿਹਾ,
ਆ ਗਏ ਪਿੱਛੇ ਸਮਾਨ ਵੀ ਆ ਗਿਆ ਆਪਣਾ।
ਆਹੀ ਤੈਨੂੰ ਮੈਂ ਕਹਿਣਾ ਚਾਹ ਰਿਹਾ ਕਿ ਸ਼ਰਮ ਕਰ ਲੈ ਥੋੜੀ ਜਿਹੀ। ਹਰ ਵਾਰ ਝੂਠ ਬੋਲ ਦਿੰਦਾ, ਇਹ ਕਰ ਦਿੰਦਾ, ਉਹ ਕਰ ਦਿੰਦਾ। ਹੁਣ ਤਾਂ ਮੇਰੀ ਇੱਜ਼ਤ ਵੀ ਤੂੰ ਐਵੇਂ ਦੀ ਬਣਾਤੀ ਜਿਵੇਂ ਮੈਂ ਕਦੇ ਤੈਨੂੰ ਖਵਾਇਆ ਨਹੀਂ ਹੁੰਦਾ ਜ਼ਿੰਦਗੀ 'ਚ।
ਲੈ ਤਾਂ ਪਤਾ ਹੀ ਆ।
3 ਦਿਨਾਂ 'ਚ ਬਾਈ, 3 ਦਿਨਾਂ 'ਚ ਇੱਕ ਵਾਰ ਖਵਾਉਣਾ ਹੀ ਖਵਾਉਣਾ ਆ, ਯਾਨੀ ਹਫ਼ਤੇ 'ਚ ਕੁੱਲ 2 ਜਾਂ 3 ਵਾਰ ਪੱਕਾ ਆ ਇਹਨੂੰ ਖਵਾਉਣਾ।
ਓਹ
ਫਿਰ ਵੀ ਨਾਮ ਬਦਨਾਮ ਕਰਦਾ, ਆਲੂ ਮਾਲ ਆ ਗਿਆ ਜੀ, ਮਾਲ ਆ ਗਿਆ।
ਤੇ ਸਿੰਪਲ ਭਾਸ਼ਾ 'ਚ ਕਹਾਂ, ਅੱਜ ਮੇਰਾ ਸਾਰਾ ਦਿਨ ਖਰਾਬ ਹੋ ਗਿਆ। ਮੈਂ ਇੰਨਾ ਵਧੀਆ ਕੰਟੈਂਟ ਸੋਚਿਆ ਸੀਗਾ ਤੁਹਾਡੇ ਵਾਸਤੇ, ਮਤਲਬ ਬਹੁਤ ਐਕਸਪੈਕਟੇਸ਼ਨਸ ਨਾਲ ਮੈਂ NAMAN ਨੂੰ ਬੁਲਾਇਆ ਸੀਗਾ ਕਿ ਮੇਰੇ ਕੋਲ ਅੱਜ ਆਪਾਂ ਆਹ ਚੀਜ਼ ਆਪਾਂ ਤਿਆਰ ਕਰਨੀ ਆ, ਆਹ ਚੀਜ਼ ਆਪਾਂ ਬਣਾਉਣੀ ਆ, ਬਟ ਚੱਕਰ ਇਹ ਪੈ ਗਿਆ ਇਹਨੂੰ ਕੰਮ ਆ ਗਿਆ। ਤੇ ਚਲ ਮੈਂ ਕਿਹਾ ਕੋਈ ਨਹੀਂ, ਤੂੰ ਕੰਮ ਕਰ, ਆਪਾਂ ਹਨਾ ਜਾਂਦੇ ਜਾਂਦੇ ਜਿਵੇਂ ਆਮ ਵਲੋਗ ਬਣਾਉਂਦੇ ਆਪਾਂ,
ਲੋਕ ਲਾ ਲਈਏ।
ਜਿਵੇਂ ਆਮ ਵਲੋਗ ਬਣਾਉਂਦੇ ਆਪਾਂ ਉਵੇਂ ਬਣਾ ਲੈਂਦੇ ਹਾਂ। ਪਰ ਹੁਣ ਇੱਥੇ ਚੱਕਰ ਇਹ ਪੈ ਗਿਆ ਕਿ ਜਾਂਦੇ ਸਾਰੇ ਰਾਹ, ਮਤਲਬ ਕਿ ਜਾਂਦੇ ਸਾਰੇ ਰਾਹ ਇਹਨੇ ਫੋਨ ਤੇ ਲੱਗਿਆ ਰਿਹਾ ਆਪਦੇ, ਹੈ ਨਹੀਂ ਗੇ, ਹੈ ਨਹੀਂ, ਤੇ ਸਾਰੇ ਰਾਹ ਇਹ ਫੋਨ ਤੇ ਲੱਗਿਆ ਰਿਹਾ। ਹੁਣ ਆਉਣ ਦਾ ਟਾਈਮ ਆ ਗਿਆ, ਆਉਣ ਦੇ ਟਾਈਮ ਵੀ ਇਹ ਲੱਗਿਆ ਹੋਇਆ ਫੋਨ ਤੇ, ਹੈ ਨਹੀਂ ਗੇ ਯਾਰ, ਹੈ ਨਹੀਂ ਕਿ ਮੇਰੇ ਕੋਲ ਕੁਛ ਨਹੀਂ ਹੈਗਾ। ਤੇ ਆਉਂਦੇ ਹੋਏ ਵੀ ਇਹ ਫੋਨ ਤੇ ਹੀ ਲੱਗਿਆ ਹੋਇਆ ਵਾ। ਇਹਨੂੰ ਮੈਂ ਕਿਹਾ, ਮੈਂ ਕਿਹਾ ਚੱਲ ਬਾਬੇ ਬਣਾ ਦੇ, ਰੁਕ ਜਾ ਕਰ ਲਾ, ਰੁਕ ਜਾ ਕਰ ਲਾ, ਮੰਨਿਆ ਨਹੀਂ ਹੈਗਾ। ਸੋ ਹੁਣ ਮਤਲਬ ਕਿ ਤੂੰ ਮੇਰੇ ਵੱਲ ਕੀ ਦੇਖੀ ਜਾਂਦਾ ਭਰਾਵਾ, ਚਾਹੀਦਾ ਕੋਈ ਤਾਂ ਦੱਸ ਦੇ। ਤੇ ਹੁਣ ਮਤਲਬ ਕਿ ਮੈਨੂੰ ਐਵੇਂ ਆ ਕਿ ਵਲੋਗ ਅੱਜ ਦਾ ਛੋਟਾ ਰਹਿ ਜਾਊਗਾ।
ਕਿੰਨਾ ਟਾਈਮ ਲੱਗਿਆ?
ਉਹੀ ਦੱਸ ਕੇ ਹਟਿਆ।
ਕਿੰਨਾ?
ਆਂਦੀ
ਉਹ ਬੋਲਣਾ ਨਾ ਕਰਿਆ ਕਰ ਮੈਨੂੰ।
ਆਂਦੀ ਸਾਡੇ ਨੇ ਇਹ ਵੀ ਛੇੜਤਾ ਮਤਲਬ।
ਅੱਛਾ, ਇਹਨਾਂ ਨੂੰ ਦੱਸ ਕੇ ਹਟਿਆ?
ਹਾਂ ਨਹੀਂ, ਗਾਲ ਤਾਂ ਗਾਲ ਪਹਿਲੀ ਗਾਲ ਜਦ ਤੂੰ ਆ ਕੇ ਫੋਨ ਹਿਲਾਇਆ ਤਦ ਕੱਢੀ ਆ, ਇਹ ਤੋਂ ਪਹਿਲਾਂ ਤੈਨੂੰ ਇੱਕ ਵੀ ਗਾਲ ਨਹੀਂ ਕੱਢੀ ਸੀ।
ਗਾਲਾਂ ਹੀ ਕੱਢੀਆਂ ਹੋਣਗੀਆਂ ਫਿਰ ਤਾਂ। ਮੈਨੂੰ ਪਤਾ ਤੇਰਾ ਬਿੱਲੇ, ਤੂੰ ਗਾਲ ਤੋਂ ਬਿਨਾਂ ਗੱਲ ਕਰਦਾ ਨਹੀਂ ਭੈਣ ਕੇ। ਓ ਭਾਈ ਸਾਹਿਬ,
ਹਾਂ ਫਿਰ
ਕੱਢੀ ਮੈਂ ਗੱਲ ਨਹੀਂ।
ਉਹ ਲੋਕ ਲਾ ਦੇ, ਜਲਦੀ ਲੋਕ ਲਾ ਦੇ। ਜੋ
ਯਾਰ ਤੂੰ ਕਿੱਡਾ ਬਦਤਮੀਜ਼ ਬੰਦਾ, ਅਗਲੇ ਦੇ ਮੂਹਰੇ ਕਰਵਾ ਦਿਆ।
ਤੁਸੀਂ ਇਹ ਦੇਖੋ, ਆ ਸਾਡਾ ਭਰਾ,
ਦਿਖ ਗਿਆ ਉਹਨਾਂ ਨੂੰ ਵੈਸੇ ਪਹਿਲੀ ਵਾਰ ਚ।
ਆਹ ਭਰਾ ਕੱਲਾ ਹਰਾਮ ਜ਼ਿਆਦਾ ਚੱਲਿਆ ਘੁੰਮਣ ਘਰਦਿਆਂ ਨਾਲ, 15 ਸੀਟਰ ਗੱਡੀ ਦੇ ਵਿੱਚ ਚੱਲਿਆ, ਜਾਣੇ ਚੱਲੇ ਨੇ 10, ਤਾਂ ਵੀ ਨਹੀਂ ਪੁੱਛਦਾ ਪਿਆ ਭੈਣ ਦਾ ਯਾਰ।
ਕੱਲਾ ਨਹੀਂ ਚੱਲਿਆ, ਨਹੀਂ ਕੱਲਾ
ਮਤਲਬ
ਬਿੱਲੇ ਨਾਲ ਚੱਲੇਗਾ?
ਹਾਂ
ਮੈਨੂੰ ਪਤਾ ਨਹੀਂ ਜਾਣਾ ਇਹਨੇ, ਇਹਨੂੰ ਜਿੰਨਾ ਮਰਜ਼ੀ ਕਹਿ ਲੋ, ਇਹਨੇ ਇਹਦੀ ਹਾਂ ਚ ਨਾ ਹੁੰਦੀ ਆ, ਪਿਆਰ ਆ ਉਹ ਆਪਣਾ।
ਨਾ ਜਾਣਾ ਨਹੀਂ।
ਆ ਦੇਖ ਲਓ ਨਾ ਆਪਣੇ ਮੂੰਹ ਨਾਲ ਕਰੀ ਜਾਂਦਾ। ਹੁਣ ਮੈਂ ਪੁੱਛ ਰਿਹਾ ਇਹ ਚੀਜ਼ ਨਾ ਆ।
ਹਾਂ ਹਾਂ ਜਾਊਂਗਾ, ਹਾਂ ਜਾਊਂਗਾ। ਹਾਂ ਕੀ ਜਾ ਫਿਰ, ਜੇ ਹਾਂ ਚ ਵੀ ਨਾ ਆਏ, ਨਾ ਚ ਵੀ ਨਾ ਆਏ, ਫਿਰ ਹਾਂ ਕੀ ਜਾ, ਮੈਨੂੰ ਇਹ ਗੱਲ ਦੱਸ ਦੇ।
ਹਾਂ ਵਾਲੀ ਤਾਂ ਆਪਸ਼ਨ ਹੀ ਹੈ ਨਹੀਂ ਨਾ।
ਆ ਦੇਖੋ, ਇਹਦਾ ਮਤਲਬ ਤੂੰ ਲੈ ਕੇ ਨਹੀਂ ਜਾਣਾ ਚਾਹੁੰਦਾ ਮੈਨੂੰ। ਮੈਂ ਤੈਨੂੰ ਫ੍ਰੀ ਚ ਇੱਕ ਵਾਰ ਵੀ ਕਿਹਾ ਮੈਨੂੰ ਫ੍ਰੀ ਚ ਲੈ ਕੇ ਜਾ, ਮੈਂ ਸਾਲੇ ਤੇ ਪੈਸੇ ਲਾ ਰਿਹਾ ਮੈਂ
ਤੂੰ ਪੈਸੇ ਲਾ ਰਿਹਾ ਹੈ, ਫਿਰ ਨਾਲ ਚੱਲੋ। ਮੈਨੂੰ ਨਹੀਂ ਨਾ ਪਤਾ ਸੀ ਪੈਸੇ ਲਾ ਰਿਹਾ।
ਤੈਨੂੰ, ਤਦ ਕਹੀ ਤਾਂ ਜਾਂਦਾ ਵਾ ਵੀ ਜਿੰਨਾ ਖਰਚਾ ਹੋਊਗਾ ਕਰੂੰਗਾ।
ਵਾ ਠੀਕ ਆ ਫਿਰ 15 ਨਾ 21,000 ਰੁਪਏ ਦੀ ਗੱਡੀ ਹੋਈ ਹੈ, 21 ਨੂੰ 13 ਬੰਦੇ ਡਿਵਾਈਡ ਕਰੀ।
ਰਹਿਣ ਹੀ ਦੇ ਹੁਣ। ਅੱਛਾ 13 ਬੰਦਿਆਂ ਚ ਡਿਵਾਈਡ ਕਰਨਾ।
11 ਬੰਦਿਆਂ ਚ। ਹਾਂ ਹਾਂ, ਨਹੀਂ, 10 ਤਾਂ ਹੋਏ ਨੇ, 11 ਚ।
ਕੀ ਡਿਵਾਈਡਡ ਬਾਈ
11।
11, 1900 ਰੁਪਇਆ।
ਇਹ ਤਾਂ ਸਿਰਫ ਟਰੈਵਲਿੰਗ ਆ।
ਟਰੈਵਲਿੰਗ ਆ।
ਹਾਂ,
ਹਾਂ, ਤੂੰ ਪਹਿਲਾਂ ਜਲਦੀ ਜਾ ਕੇ ਉਹਦਾ ਨਵੇੜ ਕੇ ਆ ਬਾਈ ਬਣ ਕੇ, ਮੈਂ 7:30 ਵਜੇ ਨੂੰ ਮਾਲ ਦੇਣਾ ਆ, ਤੂੰ ਤਾਂ ਵਿਹਲਾ ਵਾਰਾ ਗੱਦੀਆਂ ਕਰੀ ਜਾਂਦਾ।
ਸਿਰਫ ਇੱਕ।
ਦੇਖੋ ਜੀ, ਇੰਨਾ ਦੁਖੀ ਹੋਣ ਤੋਂ ਬਾਅਦ ਮੇਰਾ ਮੂਡ ਖੁਸ਼ ਹੋ ਗਿਆ ਜੀ। ਪੁੱਛੋ ਕਿਉਂ, ਪੁੱਛ ਕਿਉਂ ਭੈਣ ਚੋ, ਪੁੱਛ
ਮੈਂ ਹੀ ਪੁੱਛਾਂ ਕਿਉਂ?
ਬਾਬੇ। ਉਹ ਬਿਨਾਂ ਕੁਝ ਕਹੇ, ਬਿਨਾਂ ਕੁਝ ਮੰਗੇ ਪਾਰਟੀ ਦੇ ਰਿਹਾ ਹੁੰਦਾ ਮੈਕਡੀ। ਮੈਂ ਸਿਰਫ ਕਿਹਾ, ਮੈਂ ਕਿ ਮੈਕਡੀ ਚੱਲਦੇ ਆ, ਤੂੰ ਕਹਿੰਦਾ KFC ਕਿਹਾ ਬਈ।
ਮੈਂ ਤਾਂ ਨਾਲ ਸੱਬੇ ਵੀ ਗਿਆ ਸੀ। ਚਲ ਮੈਂ ਕਿਹਾ ਜਿੱਥੇ ਗੱਲ ਹੁੰਦੀ ਇੱਕ ਅੱਧੀ ਹੋਰ ਨਾਲ ਜੋੜ ਲਾ।
ਜੋ ਸੱਚ ਸੀ ਉੱਥੇ ਤੱਕ ਰੁਕਿਆ ਨਹੀਂ ਜਾ ਸਕਦਾ ਸੀ।
ਮੈਂ ਸਾਲਾ ਵਾਧਾ ਕੰਮ ਵਧਾ ਦੋ, ਵਧਾ ਦੋ, ਵਧਾ ਦੋ, ਕੰਮ ਵਧਾ ਦੋ।
ਇੰਨਾ ਕੰਮ ਕਰ ਤਾਂ ਫਿਰ ਤਾਂ ਮੈਂ ਦੇ KFC ਜਾਵਾਂਗੇ, ਦਿਖਾਵਾਂਗੇ। ਸਭੇ ਨਹੀਂ ਜਾਣਾ, ਕਿਵੇਂ ਦਿਖਾਵਾਂਗੇ?
ਓਏ
ਹਾਂ ਹਾਂ, ਉਹ ਵੀ ਤਾਂ ਗੱਲ ਕਰਕੇ
KFC ਜਾਣਾ ਸ਼ਾਮ ਨੂੰ ਚੱਲੀ KFC?
ਹੁਣ ਨਹੀਂ ਜਾਂਦੇ।
ਹੁਣ ਵੀ ਚੱਲ ਸਕਦੇ ਆ, ਸ਼ਾਮ ਨੂੰ ਚੱਲਾਂਗੇ, ਜ਼ਿਆਦਾ ਨਹੀਂ ਯਾਰ।
ਬਸ ਫਿਰ ਚੱਲੋ। ਕਿਤੇ ਤੂੰ ਓਪਨ ਜਿਪਸੀ ਜਾਂਦੇ ਤਾਂ ਨਹੀਂ ਸੋਚ ਰਿਹਾ?
ਨਹੀਂ ਨਹੀਂ ਮਾਰਦਾ ਹੁਣ ਮੈਂ ਸ਼ਰਮ ਆ ਗਿਆ, ਸ਼ਰਮ ਆ ਗਿਆ।
ਗਾ ਗਾ, ਨਹੀਂ ਨਹੀਂ, ਸ਼ਰਮ ਨਾ ਕਰ, ਇੱਧਰ ਦੇਖ ਹੀ ਨਾ। ਅੱਲਾ, ਹੁਣ ਗਾ।
ਆ ਸੋਹਣਿਆ ਵੇ ਆ ਜਾ, ਵੇ ਨਾ ਚੱਲ ਜਾ,
ਚਲਾ ਗਿਆ, ਚਲਾ ਗਿਆ,
ਆਜਾ, ਦਫਾ ਹੋ ਜਾ।
ਦਫਾ ਹੀ ਹੋਇਆ, ਦਫਾ ਹੀ ਹੋਇਆ। ਮੈਂ ਮੇਰੀ ਭੈਣ ਮਹਿਕ ਆ, ਮਹਿਕ ਨੂੰ ਜਾ ਕੇ ਦੱਸਦਾ, ਦਿਖਾਊਂਗਾ।
ਸਟੂਡੈਂਟ।
ਉਹ ਵਿਚਾਰੀ ਇੰਨਾ ਟਰਸਟ ਕਰਦੀ ਸੀ ਤੇਰੇ ਤੇ, ਚੂਰੋ ਚੂਰ ਕਰਤਾ। ਮਹਿਕ ਦੇਖ ਲੈ ਪੁੱਤ, ਤੇਰੇ ਬਾਰੇ ਕੀ ਗੱਲ ਕਹੀ ਆ।
ਇਹ ਨਹੀਂ ਗੱਲ ਹੋਈ, ਨਹੀਂ ਗੱਲ ਹੋਈ, ਨਹੀਂ ਗੱਲ ਹੋਈ।
ਤੈਨੂੰ ਪਤਾ ਹੈ ਕਿ ਸਭ ਨੂੰ ਪਤਾ ਮੇਰੀ ਇੱਕੋ ਇੱਕ ਭੈਣ ਮਹਿਕ ਆ। ਮੈਂ ਵਲੋਗ ਚ ਪਾਉਂਗਾ ਇਹ ਗੱਲ, ਇਹ ਗੱਲ ਮੈਂ ਵਲੋਗ ਚ ਇਹ ਫਿੱਕ ਪੈ ਚੁੱਕੀ ਆ।
ਇਹ ਗੱਲ ਗਲਤ ਲੈ ਕੇ ਜਾ ਰਿਹਾ, ਇਹ ਫਿੱਕ ਪਵਾ ਰਿਹਾ ਆਪਣੇ ਚ ਫਿੱਕ। ਇਹੋ ਜਿਹੇ ਹੀ ਬੰਦੇ ਨੇ ਬਿੱਲੇ ਹੁੰਦੇ ਹਰਾਮੀ ਨੇ।
ਆ ਦੇਖ ਲੈ, ਤੇਰੇ ਭਾਈ ਨੂੰ ਵੀ ਹੁਣ ਮਾੜਾ ਬੋਲ ਰਿਹਾ।
ਤੂੰ ਇੰਨਾ ਸਾਊ ਤਾਂ ਹੈ ਨਹੀਂ ਜਿੰਨਾ ਬਣ ਰਿਹਾ।
ਤੁਸੀਂ ਇਹ ਦੇਖੋ, ਇਹ ਬੰਦੇ ਨਾਲ ਕੋਈ ਗੱਲ ਨਹੀਂ ਕਹੀ, ਕੁਛ ਨਹੀਂ ਕਿਹਾ ਹੈਗਾ, ਫਿਰ ਵੀ ਭੈਣ ਦੀ ਗੱਲ ਕਰ ਰਿਹਾ।
ਭੈਣ ਦੀ ਗੱਲ ਤਾਂ ਗੱਡੀ ਨੇ ਪੈਪਸੋਡੈਂਟ ਕਿਹਾ।
ਹਾਂ, ਉਹ ਤੁਸੀਂ ਦੇਖਿਓ, ਮੈਂ ਤੁਹਾਨੂੰ ਸੁਣਾਊਂਗਾ। ਮੈਂ ਕੋਈ ਬੋਲਿਆ ਨਹੀਂ, ਕੁਛ ਕਿਹਾ ਨਹੀਂ, ਵਾਸਤਾ ਨਹੀਂ, ਸਿੱਧਾ ਗਾਣਾ, ਗੰਦਾ ਗਾਣਾ ਸ਼ੁਰੂ ਕਰਤਾ ਇਹਨੇ।
ਗੰਦਾ ਗਾਣਾ ਤਾਂ ਕੀ ਗਾਇਆ ਹੀ ਨਹੀਂ।
ਆ ਕੀ ਸੀਗਾ ਤੇਰੀ ਭੈਣ ਦਾ ਪੈਪ?
ਸਟੂਡੈਂਟ
ਹਾਂ, ਆਹ ਕੀ ਮਤਲਬ ਕੀ ਇਹਨਾਂ ਕਿਹਾ ਆਪਾਂ?
ਨਹੀਂ, ਆ ਕੀ ਸੀਗਾ? ਤੇਰੀ ਮਾਂ ਕਾ ਭੋਲਾ ਚਿਹਰਾ, ਇਹ ਕੀ ਸੀ?
ਮੈਂ ਤਾਂ ਕਿਹਾ ਨਹੀਂ, ਨਹੀਂ ਬੋਲਿਆ ਮੈਂ, ਨਹੀਂ ਹੈਗਾ, ਨਹੀਂ ਹੈਗਾ।
ਤੂੰ ਹੀ ਭੌਂਕਿਆ ਹੈ। ਇਹਦੇ ਵਿੱਚ ਦੇਖ ਲੈ, ਰਿਕਾਰਡਿੰਗ ਦੇਖ ਲੈ, ਕੱਢ ਲੈ। ਚੱਲ ਭੈਣ ਚੋਦ, ਤੂੰ ਦੇਖਿਆ।
ਪਾਰਟ।
ਇਹ ਵੀ ਕਰਦੇ ਆ ਜਿਹੜਾ ਹੁਣ ਕੀਤਾ, ਇਹ ਤੋਂ ਪਹਿਲਾਂ ਵੀ ਕਰਦੇ।
ਇੱਥੇ ਮਿਊਟ ਪਿਆ ਹੋਊਗਾ। ਕਿਉਂ? ਉਹ ਤਾਂ ਜਾਊਗਾ ਹੀ ਜਾਊਗਾ ਬਕਾਇਦਾ।
ਕਿਉਂ ਜਾਊਗਾ ਤੂੰ ਮਾੜਾ?
ਉਹ ਸੱਚ, ਅੱਜ ਮੈਂ ਫੈਕਟਰੀ ਬੈਠਾ ਸੀ, ਜਦ ਮੈਂ ਵਲੌਗ ਦੇਖਣ ਲੱਗਿਆ ਨਾ, ਉਹ ਵਲੌਗ 80% ਤੱਕ ਦੇਖਿਆ ਹੋਇਆ ਸੀ ਆਲਰੇਡੀ। ਮੈਂ ਸੀਰਤ ਤੋਂ ਪੁੱਛਿਆ, ਮੈਂ ਕਿਹਾ ਸੀਰਤ ਕਿਹਨੇ ਦੇਖਿਆ, ਤੂੰ ਦੇਖਿਆ? ਕਹਿੰਦੀ ਨਹੀਂ, ਅੰਕਲ ਦੇਖ ਰਹੇ ਸੀ।
ਕਿਹੜੇ ਵਾਲਾ?
ਅੱਜ ਕੱਲ ਵਾਲਾ,
ਕੱਲ ਕੀ ਕੀਤਾ ਸੀ ਆਪਾਂ?
ਜਦ ਆਪਾਂ ਅੰਬਾਲੇ ਗਏ ਸੀਗੇ ਭਾਬੇ ਕੋਲ।
ਅੱਛਾ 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 ਅੱਛਾ, ਜਦ ਆਉਂਦੇ ਆਉਂਦੇ ਆਪਾਂ ਉੱਥੇ ਰੁਕੇ ਸੀਗੇ।
ਹਾਂ
ਮੈਂ ਤੈਨੂੰ ਕਹਿੰਦਾ ਘਰ ਦੇ ਦੇਖਦੇ ਨੇ।
ਹਾਂ,
ਤੈਨੂੰ ਮੈਂ ਕਿਹਾ ਸੀਗਾ ਨੋਟੀਫਿਕੇਸ਼ਨ ਬੰਦ ਕਰ ਦੀ, ਤੂੰ ਨੋਟੀਫਿਕੇਸ਼ਨ ਤਾਂ ਪਤਾ ਨਹੀਂ ਸਾਹ ਬੰਦ ਕੀਤੀ ਅੱਜ ਮੇਰਾ ਕਰਤੀ।
ਨੋਟੀਫਿਕੇਸ਼ਨ ਬੰਦ ਕਰਤੀ, ਅੱਜ ਕਰਕੇ ਆਇਆ। ਹਾਂ ਹਾਂ, ਉਹ ਦੇਖ ਕੇ ਬੰਦ ਹੀ ਕੀਤੀ ਉਹਨਾਂ ਨੇ।
ਅੱਜ ਮੈਂ ਪਤਾ ਕੀ ਦੇਖਿਆ ਇੱਥੇ, ਜਦ ਮੈਂ YouTube ਖੋਲ੍ਹਿਆ, ਮੈਂ ਆਪਣਾ ਤਾਰਕ ਮਹਿਤਾ ਦੇਖ ਰਿਹਾ ਸੀ ਤੇ ਦੇਖਦੇ ਦੇਖਦੇ ਥੱਲੇ ਲਿਖ ਕੇ ਆ ਰਿਹਾ ਅੱਜ NAMAN ਬਣਿਆ ਝੂਠਾ।
ਹਾਂ ਹਾਂ ਹਾਂ,
ਮੈਂ ਕਿਹਾ ਕਿੱਥੋਂ ਹੋਇਆ ਭੈਣ ਦੀ ਗੱਲ ਥੱਲੇ
ਉਹਦੇ ਥੱਲੇ ਆਇਆ ਸੀਗਾ।
ਤਾਰਕ ਮਹਿਤਾ ਮੈਂ ਆਲਰੇਡੀ ਚਲਾ ਰਿਹਾ, ਜਿਹੜੀ ਥੱਲੇ ਵੀਡੀਓਜ਼ ਆਉਂਦੀਆਂ ਨੇ ਹੁੰਦੀਆਂ ਨੇ,
ਹਾਂ ਹਾਂ, ਉਹ ਚ ਆਪਾਂ ਕੁਝ ਨਹੀਂ ਕਰ ਸਕਦੇ ਹੈਗੇ। ਨੋਟੀਫਿਕੇਸ਼ਨ ਵਾਲਾ ਜਿਵੇਂ ਉੱਤੇ WhatsApp ਵਾਲੀ ਨੋਟੀਫਿਕੇਸ਼ਨ ਹੁੰਦੀ ਹੈ, ਉਹ ਬੰਦ ਹੋ ਸਕਦੀ ਹੈ, ਉਹ ਸੁਜੈਸ਼ਨਸ ਨਹੀਂ ਬੰਦ ਹੈ।
ਜੇ ਆਪਾਂ ਅਨਸਬਸਕ੍ਰਾਈਬ ਕਰ ਦਈਏ,
ਕਰ ਦੋ, ਉਹ ਕੀ ਕਹਿੰਦੇ ਨੇ, ਸੁਜੈਸ਼ਨਸ ਤਾਂ ਤੁਹਾਨੂੰ ਆਉਣਗੀਆਂ ਨਾ, ਕਿਉਂਕਿ ਤੁਸੀਂ ਆਲਰੇਡੀ ਦੇਖਿਆ ਹੋਇਆ ਉਹ ਚੀਜ਼ਾਂ ਨੂੰ।
ਸਭ ਕੁਝ ਹੋਰ ਦੇਖਣਾ ਸ਼ੁਰੂ ਕਰ ਦਈਏ ਆਪਾਂ ਦੇ ਫੋਨ 'ਚ।
ਐਂ ਲਾ ਲਓ, ਐਂ ਲਾ ਲਓ, ਪਰ ਪਾਪਾ ਦੇ ਕੰਪਿਊਟਰ ਤੇ ਤੇਰੇ ਤਾਂ ਮੇਰੇ ਵਲੋਗ ਹੀ ਚੱਲਣਗੇ ਨਾ।
ਮੇਰੇ ਵਿੱਚ ਚੱਲਣਗੇ ਜੋ ਮਰਜ਼ੀ ਲਈ ਜਾਵੇ,
ਤੂੰ ਆਪਦੇ ਫੋਨ ਤੇ ਜੋ ਮਰਜ਼ੀ ਚਲਾ,
ਤੇ ਉਹ ਆਪਣੇ ਫੋਨ 'ਚ ਬੰਦ ਕਰ ਦੀ।
ਆਈਡੀ ਤਾਂ ਇੱਕੋ ਹੈ ਨਾ।
ਹਾਂ ਉਹ ਤਾਂ ਚੱਕਰ ਆ।
ਹਾਂ ਬਸ ਫਿਰ ਦੋ ਕੰਪਿਊਟਰ ਨੇ, ਦੋਵਾਂ 'ਚ ਵਲੋਗ ਚੱਲਣਗੇ ਤਾਂ ਫੋਨ 'ਚ ਵੀ ਵਲੋਗ ਹੀ ਸ਼ੋਅ ਹੋਣਗੇ।
ਹਾਂ ਮੈਂ ਤਾਂ ਹੀ ਤਾਂ ਦੇਖਦਾ ਨਹੀਂ ਵਲੌਗ ਆਪਣੇ।
ਬਸ ਫਿਰ ਇਹ ਤਾਂ ਹੋਊਗਾ ਹੀ ਹੋਊਗਾ। ਮੈਂ ਤਾਂ ਹੀ ਤਾਂ ਦਿਖਾਨਾ ਅੰਕਲ ਨੂੰ। ਦੇਖੋ
ਇਹ ਬੰਦਾ ਮੇਰੇ ਘਰਦਿਆਂ ਦਾ ਨਹੀਂ ਹੈ, ਫਾਇਦਾ ਚੱਕ ਰਿਹਾ ਜੀ, ਹੋਰ ਕੁਝ ਨਹੀਂ ਹੈ।
ਯਾਰ, ਤੂੰ ਨਾ ਹਰਕਤਾਂ ਕਰ ਵਲੋਗ ਦੇ ਵਿੱਚ, ਤੂੰ ਗਾਲਾਂ ਨਾ ਕੱਢਿਆ ਕਰ।
ਯਾਰ ਮੈਂ ਗਾਲਾਂ ਕਿੱਥੇ ਕੱਢਦਾ, ਤੂੰ ਗਾਲਾਂ ਕੱਢਦਾ ਹੈ।
ਮੇਰੇ ਕੋਲ ਪ੍ਰੂਫ ਪਏ ਨੇ।
ਮੇਰੇ ਕੋਲ ਵੀ ਪ੍ਰੂਫ ਹੈ ਨੇ, ਆਪਣੇ ਪ੍ਰੂਫ ਆ ਜਿਹੜੇ ਕੈਮ ਕੱਟ ਕਰ ਜਿਹੜੀ ਵੀ ਐਪ ਤੋਂ ਬਣਾਉਣਾ ਆ, ਆਪ ਤੇ ਕੱਟ ਦਿੰਦਾ।
ਉਹ ਬਾਈ ਮੇਰੀ ਗੱਲ ਸੁਣ,
ਖਾਸ ਹੋ ਯਾਰੀ ਦੀ ਵੀ ਹਾਂ ਤੂੰ ਆਪਣਾ ਕੱਢਦਾ ਨਹੀਂ,
ਕੀ ਕੱਟਦਾ ਕੋਈ ਨਹੀਂ ਹੈਗਾ, ਬੀਪ ਪਾਉਂਦਾ ਉਹਦੇ ਤੇ ਮੈਂ,
ਪਰ ਫਿਰ ਮੈਂ ਤਾਂ ਗਾਲਾਂ ਕੱਢਦਾ ਹੀ ਨਹੀਂ
ਉਹ ਮੈਂ ਕੱਟਦਾ ਆ।
ਯਾਰ। ਕਿੰਨਾ ਝੂਠ ਬੋਲਦਾ। ਚੱਲ ਕਦੇ ਇੱਕ ਅੱਧੀ ਜ਼ਿੰਦਗੀ 'ਚ ਨਿਕਲ ਗਈ ਨਿਕਲ ਗਈ।
ਆਹ ਕੈਮਰਾ ਬੰਦ ਕਰੇ ਦੇਣਾ।
ਉਹ ਯਾਰ ਦੇਖ ਯਾਰੀ ਦੋਸਤੀ ਹੁੰਦੀ ਆ Vlogging ਦੇ ਵਿੱਚ।
ਆਂਦੇ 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 ਤੂੰ 10-12 ਗਾਣਾ ਤੂੰ ਦੁਕਾਨ ਤੋਂ ਨਿਕਲਦੀ ਕਰਤੀਆਂ ਤੀ।
ਯਾਰ ਨਹੀਂ ਕੱਢਦਾ ਮੈਂ
ਉਹ ਪਕੌੜੇ ਪਕੌੜੇ, ਇਹ ਗੱਲ ਨਹੀਂ। ਤੁਸੀਂ ਇਹ ਦੇਖੋ ਬੰਦਾ ਕਿੰਨਾ ਜ਼ਿਆਦਾ ਝੂਠਾ ਆ।
ਯਾਰ, ਨਹੀਂ ਹੈਗਾ
ਤੂੰ ਸਿਰੇ ਦਾ ਝੂਠਾ ਆ, ਮੱਕਾਰ ਆ ਤੂੰ, ਗੱਦਾਰ ਤਾਂ ਤੂੰ ਹੈਗਾ ਹੀ ਆ।
ਮੈਂ, ਗੱਦਾਰ ਆ। ਹੈਗਾ ਗੱਦਾਰ।
ਹਾਂ ਹੈਗਾ ਆ।